ਅੱਜ ਦੀ ਭਾਵੇਂ ਆਪਾਂ ਜਿਹੜੀ ਇਹ ਸਰਲ ਭਾਸ਼ਾ ਆ, ਉਹਦੇ ਵਿੱਚ ਅਗਰ ਕਹਿਣਾ ਹੋਵੇ ਨਾ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਿਤਾ ਮਹਿਤਾ ਕਾਲੂ ਜੀ ਮਾਲ ਮਹਿਕਮੇ ਵਿੱਚ, ਜਿਵੇਂ ਕਿ ਰੈਵਨਿਊ ਅਫਸਰ, ਇਹ ਸਾਰੇ ਇੱਕੋ ਹੀ ਦਾਇਰੇ ਦੇ ਵਿੱਚ ਆ ਜਾਂਦੇ। ਪਿਤਾ ਮਹਿਤਾ ਕਾਲੂ ਜੀ, ਜਿਨ੍ਹਾਂ ਦਾ ਕਾਰਜ ਉਸ ਸਮੇਂ ਸਰਕਾਰੀ ਆਫੀਸਰ ਸਨ, ਪਟਵਾਰੀ ਸਨ, ਮਾਲ ਮਹਿਕਮੇ ਦੇ ਵਿੱਚ ਇਹ ਕਾਰਜ ਕਰਦੇ ਸਨ। ਪਰ ਸੁਭਾਅ ਦੇ ਪੱਖ ਤੋਂ ਇਹ ਗੱਲ ਆਖੀ ਗਈ ਹੈ ਕਿ ਇੱਕ ਪਿਤਾ ਨੂੰ ਫਿਕਰ ਹੁੰਦਾ ਆਪਣੀ ਔਲਾਦ ਦਾ, ਮੇਰੀ ਔਲਾਦ ਜਿਹੜੀ ਹੈ ਉਹ ਸੁਚੱਜੇ ਢੰਗ ਦੇ ਨਾਲ ਕਾਰੋਬਾਰ ਕਰੇ, ਅੱਗੇ ਵਧੇ ਔਰ ਤਰੱਕੀਆਂ ਕਰਕੇ ਸੋਹਣਾ ਜ਼ਿੰਦਗੀ ਦਾ ਨਿਰਵਾਹ ਕਰੇ। ਐਸੀ ਹੀ ਸੋਚ ਪਿਤਾ ਮਹਿਤਾ ਕਾਲੂ ਜੀ ਦੀ ਹੋਈ। ਤਾਂਹੀਓ ਉਹਨਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਉਹਨਾਂ ਦੇ ਵੱਡੇ ਭੈਣ ਜੀ ਬੇਬੇ ਨਾਨਕੀ ਜੀ ਪਾਸ ਸੁਲਤਾਨਪੁਰ ਨਗਰ ਵਿਖੇ, ਇਸੇ ਕਾਰਨ ਸੁਲਤਾਨਪੁਰ ਨਗਰ ਭੇਜਿਆ ਕਿ ਜਾਣਗੇ, ਨੌਕਰੀ ਕਰਨਗੇ, ਪਰਿਵਾਰ ਦਾ ਨਿਰਵਾਹ ਜਿਹੜਾ ਹੈ ਉਹ ਚੰਗਾ ਹੋ ਜਾਵੇਗਾ। ਹੁਣ ਰਾਏ ਬੁਲਾਰ ਜਿਹੜਾ ਹੈ, ਪਿਤਾ ਮਹਿਤਾ ਕਾਲੂ ਜੀ ਇਹਨਾਂ ਦੇ ਕੋਲੇ ਪਟਵਾਰੀ ਹਨ। ਬੜਾ ਪਿਆਰ ਵੀ ਹੈ ਪਰਿਵਾਰ ਦੇ ਨਾਲ, ਬੜੀ ਚਿੰਤਾ ਵੀ ਰਹਿੰਦੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਬਾਰੇ ਵਿੱਚ ਰਾਏ ਬੁਲਾਰ ਖਾਨ। ਸੋ ਜਿਹੜੇ ਭਾਈਆ ਜੈ ਰਾਮ ਜੀ ਹਨ, ਇਹ ਵੀ ਮਾਲ ਮਹਿਕਮੇ ਦੇ ਵਿੱਚ ਅਫਸਰ ਹਨ, ਪਟਵਾਰੀ ਹਨ, ਤੇ ਤਕਰੀਬਨ ਭਾਈਆ ਜੈ ਰਾਮ ਜੀ ਹੋਣੀ ਰਾਏ ਬੁਲਾਰ ਖਾਨ ਦੇ ਪਾਸ ਆਉਂਦੇ ਰਹਿੰਦੇ ਸਨ। ਇਧਰੋਂ ਰਾਏ ਬੁਲਾਰ ਦੀ ਅਤੇ ਦੌਲਤ ਖਾਨ ਦੋਨਾਂ ਦੀ ਆਪਸੀ ਚੰਗੀ ਬਹਿਣੀ ਉੱਠਣੀ ਸੀ, ਪਰਿਵਾਰਕ ਮਿਲਣੀ, ਪਰਿਵਾਰਕ ਸਾਂਝ ਵੀ ਸੀ। ਖੈਰ, ਭਾਈਆ ਜੈ ਰਾਮ ਜੀ ਪਹੁੰਚੇ, ਕਿਉਂਕਿ ਭਾਈਆ ਜੈ ਰਾਮ ਜੀ ਦਾ ਜਿਹੜਾ ਰਿਸ਼ਤਾ ਨਾਤਾ ਨਾ ਬੇਬੇ ਨਾਨਕੀ ਜੀ ਦੇ ਨਾਲ, ਅਸਲ ਵਿੱਚ ਰਾਏ ਬੁਲਾਰ ਖਾਨ ਜਿਹੜਾ ਹੈ ਉਹ ਬੇਬੇ ਨਾਨਕੀ ਜੀ ਦਾ ਵੀ ਵਿਚੋਲਾ ਹੈ। ਜਿੱਦਾਂ ਬੇਬੇ ਨਾਨਕੀ ਜੀ ਹੋਣੀ, ਭਾਈਆ ਜੈ ਰਾਮ ਹੋਣੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਵਿਚੋਲੇ ਆ ਨਾ, ਇਦਾਂ ਹੀ ਭਾਈਆ ਜੈ ਰਾਮ ਜਿਹੜਾ ਹੈ ਰਾਏ ਬੁਲਾਰ ਖਾਨ ਦੇ ਨਾਲ ਵਧੀਆ ਆਉਣਾ ਜਾਣਾ ਸੀ। ਤੇ ਫਿਰ ਉਹ ਰਾਏ ਬੁਲਾਰ ਖਾਨ ਜਿਹੜਾ ਹੈ ਬੇਬੇ ਨਾਨਕੀ ਜੀ ਦੇ ਵਿਚੋਲੇ ਬਣ ਕੇ ਇਹਨਾਂ ਦਾ ਰਿਸ਼ਤਾ ਕਰਵਾਉਂਦੇ। ਅੱਜ ਜਿਹੜੀ ਗੱਲ ਹੈ ਇਹਦੇ ਵਿੱਚ ਰਾਏ ਬੁਲਾਰ ਖਾਨ ਹੁਣ ਭਾਈਆ ਜੈ ਰਾਮ ਜੀ ਦੇ ਨਾਲ ਉਹ ਸਾਰੀ ਗੱਲ ਕਰਦਾ, ਕਹਿੰਦਾ ਕਿ ਗੁਰੂ ਨਾਨਕ ਸਾਹਿਬ ਮਹਾਰਾਜ, ਮੈਂ ਸਦਾ ਹੀ ਇਹਨਾਂ ਦੇ ਕੋਲੋਂ ਸਿੱਖਿਆਵਾਂ ਹਾਸਲ ਕੀਤੀਆਂ ਮਹਾਰਾਜ ਜੀ ਦੇ ਕੋਲ, ਤੇ ਪਿਤਾ ਮਹਿਤਾ ਕਾਲੂ ਜੀ ਜਿਸ ਨਿਗਾਹ ਦੇ ਨਾਲ ਕਹਿੰਦੇ ਵੀ ਅਸੀਂ ਤੱਕਦੇ ਹਾਂ ਨਾ, ਉਸ ਨਿਗਾਹ ਦੇ ਨਾਲ ਅਜੇ ਤੱਕ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਉਹਨਾਂ ਨੇ ਨਹੀਂ ਵੇਖਿਆ। ਉਹ ਗੱਲ ਵੱਖਰੀ ਹੈ ਵੀ ਉਹ ਪਿਤਾ ਦੀ ਹੈਸੀਅਤ ਦੇ ਨਾਲ ਬੜੇ ਫਿਕਰਮੰਦ ਹਨ ਆਪਣੇ ਪੁੱਤਰ ਦੇ ਲਈ, ਕਿਉਂਕਿ ਖਰਾ ਸੌਦਾ ਕੀਤਾ, ਸਾਧੂਆਂ ਨੂੰ ਭੋਜਨ ਪ੍ਰਸ਼ਾਦਾ ਛਕਾਇਆ, ਜਿਹਨੂੰ ਆਪਾਂ ਸੱਚਾ ਸੌਦਾ ਵੀ ਕਹਿੰਦੇ ਹਾਂ। ਕਹਿੰਦੇ ਵੀ ਉਹ ਜਿਹੜਾ ਕੰਮ ਸੀ ਨਾ, ਉਹ ਚੰਗਾ ਨਹੀਂ ਲੱਗਿਆ। ਇੱਥੋਂ ਤੱਕ ਵੀ ਇਤਿਹਾਸਕਾਰਾਂ ਨੇ ਲਿਖਿਆ ਵਾ ਕਿ ਬਾਬਾ ਨਾਨਕ ਜੀ ਨੂੰ ਪਿਤਾ ਮਹਿਤਾ ਕਾਲੂ ਜੀ ਨੇ ਚਪੇੜਾਂ ਵੀ ਕੱਢ ਮਾਰੀਆਂ ਇੱਕ। ਪਰ ਉਹ ਜੋ ਇਹ ਕੀਤਾ ਨਾ, ਇਹਦੀ ਵਜ੍ਹਾ ਸੀ ਵੀ ਇੱਕ ਪਿਤਾ ਦੀ ਹੈਸੀਅਤ ਦੇ ਨਾਲ ਇਹ ਜੋ ਪਿਤਾ ਮਹਿਤਾ ਕਾਲੂ ਜੀ ਨੇ ਕਾਰਜ ਕੀਤਾ ਨਾ ਕਿ ਆਪਣੇ ਪੁੱਤਰ ਨੂੰ ਸਹੀ ਲਾਈਨ ਤੇ ਲੈ ਆਵਾਂ, ਭਾਵ ਕਿ ਦੁਨੀਆਦਾਰੀ ਦਾ ਜਿਹੜਾ ਕਾਰੋਬਾਰ ਕਰਨ ਦਾ ਢੰਗ ਤਰੀਕਾ ਨਾ, ਉਹ ਸਿੱਖ ਜਾ। ਤੇ ਆਪਣੇ ਪਟਵਾਰੀ ਭਾਈਆ ਜੈ ਰਾਮ ਜੀ ਨੂੰ ਕਹਿਣਾ ਕੀਤਾ ਉਹਨਾਂ ਨੇ ਕਿ ਤੁਸੀਂ ਇੱਕ ਕੰਮ ਕਰੋ, ਉੱਥੇ ਨਵਾਬ ਦੌਲਤ ਖਾਨ ਨੂੰ ਕਹਿ ਦਿਓ ਕਿ ਇਹਨਾਂ ਨੂੰ ਆਪਣੇ ਮੋਦੀ ਖਾਨੇ ਦੇ ਵਿੱਚ ਇਹਨਾਂ ਨੂੰ ਨੌਕਰੀ ਦੇ ਦੇਣ, ਤਾਂ ਕਿ ਜੋ ਇਹ ਦੁਨੀਆ ਦਾ ਭਲਾ ਕਰ ਸਕਣ ਤੇ ਪਿਤਾ ਜੀ ਨੂੰ ਵੀ ਥੋੜਾ ਧਰਵਾਸ ਹੋ ਜਾਵੇਗਾ ਕਿ ਮੇਰਾ ਪੁੱਤਰ ਹੁਣ ਕਿਸੇ ਕੰਮਕਾਰ ਤੇ ਲੱਗ ਚੁੱਕਿਆ। ਆਮ ਵੇਖੋ ਨਾ, ਪੁਰਾਣੇ ਸਮਿਆਂ 'ਚ ਬਜ਼ੁਰਗਾਂ ਤੋਂ, ਪੁਰਾਣੇ ਬਜ਼ੁਰਗ ਜਿਹੜੇ ਉਹਨਾਂ ਦੇ ਕੋਲੋਂ ਵੀ ਇਹ ਸਾਡੇ ਸਮਾਜ ਦੀ ਇੱਕ ਰੀਤ ਚੱਲਦੀ ਆਉਂਦੀ ਹੈ। ਅੱਜ ਵੀ ਵੈਸੇ ਹੈ ਉਦਾਂ ਹੀ, ਅੱਜ ਵੀ ਉਵੇਂ ਹੀ, ਕੋਈ ਬਹੁਤੀ ਤਬਦੀਲ ਨਹੀਂ ਹੋਈ ਵੀ ਜੇ ਕਿਤੇ ਮੁੰਡਾ ਕਹਿੰਦੇ ਕੰਮਕਾਰ ਨਾ ਕਰਦਾ ਹੋਵੇ ਤੇ ਇਹਦਾ ਵਿਆਹ ਕਰ ਦਿਓ, ਆਪੇ ਘਰ ਗ੍ਰਹਿਸਤੀ ਦੀ ਜਦੋਂ ਜ਼ਿੰਮੇਵਾਰੀ ਪਵੇਗੀ ਨਾ, ਤੇ ਆਪੇ ਤੱਕਲੇ ਦੇ ਵਾਂਗੂ ਸਿੱਧਾ ਹੋ ਕੇ ਕੰਮ ਕਰੂਗਾ। ਆਮ ਇਹ ਕਹੀਆਂ ਜਾਂਦੀਆਂ ਗੱਲਾਂ ਵੀ ਵਿਆਹ ਕਰ ਦਿਓ। ਗੁਰੂ ਪਾਤਸ਼ਾਹ ਆਪਣੇ ਭੈਣ ਜੀ ਦੇ ਕੋਲੇ ਸੁਲਤਾਨਪੁਰ ਨਗਰ ਵਿਖੇ ਪਹੁੰਚਦੇ। ਮਹਾਰਾਜ ਪਾਤਸ਼ਾਹ ਇੱਥੇ ਵੀ ਆਈ ਹੋਈ ਜਿਹੜੇ ਵੀ ਸੰਗਤ ਹੈ ਉਹਨਾਂ ਦਾ ਭਲਾ ਕਰਦੇ, ਪਹਿਲੇ ਪਹਿਰ ਉੱਠਦੇ ਹਨ। ਭੈਣ ਨਾਨਕੀ ਆਪਣੇ ਭਰਾ ਦਾ ਬੜਾ ਧਿਆਨ ਰੱਖਦੀ ਹੈ, ਕਿਉਂਕਿ ਭੈਣ ਨਾਨਕੀ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਸ਼ਾਦੀ ਜਿਹੜੀ ਹੈ 1487 ਵਿੱਚ ਹੋ ਜਾਂਦੀ ਹੈ ਅਤੇ ਬੇਬੇ ਨਾਨਕੀ ਜੀ ਜਿਹੜੇ ਹਨ ਇਹਨਾਂ ਦਾ ਵਿਆਹ 1485 ਦੇ ਵਿੱਚ ਹੋ ਜਾਂਦਾ ਹੈ। 2 ਸਾਲ ਪਹਿਲਾਂ ਬੇਬੇ ਨਾਨਕੀ ਜੀ ਦਾ ਜਿਹੜਾ ਕਿ ਇਹ ਆਨੰਦ ਕਾਰਜ ਹੋ ਜਾਂਦਾ ਹੈ। ਹੁਣ ਇੱਧਰ ਭਾਈਆ ਜੈ ਰਾਮ ਹੋਣੀ ਸੁਲਤਾਨਪੁਰ ਨਗਰ ਵਿਖੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਲੈ ਕੇ ਆਉਂਦੇ ਹਨ। ਪਿਤਾ ਜੀ ਫਿਕਰਮੰਦ ਹਨ। ਪਿੱਛੇ ਥੋੜੇ ਸਮੇਂ ਬਾਅਦ ਬਾਬਾ ਮਰਦਾਨਾ ਜੀ ਵੀ ਚੱਲੇ ਆਏ ਕਿ ਕਹਿੰਦੇ ਬਾਬਾ ਜੀ ਤੁਹਾਡੇ ਬਿਨਾਂ ਨਹੀਂ ਦਿਲ ਲੱਗਦਾ ਮੇਰਾ, ਮੈਂ ਕਿੱਥੇ ਰਹਿ ਸਕਦਾ ਸਾਂ ਮਹਾਰਾਜ ਤੁਹਾਡੇ ਬਿਨਾਂ, ਤੁਸੀਂ ਮੈਨੂੰ ਕਹਿੰਦੇ ਵੀ ਉੱਥੇ ਛੱਡ ਆਏ ਜੇ, ਮੈਂ ਮਹਾਰਾਜ ਤੁਹਾਡੇ ਬਿਨਾਂ ਕਿੱਥੇ ਰਹਿ ਸਕਦਾ, ਤੁਹਾਡੇ ਕੋਲੇ ਹੀ ਰਹਿਣਾ ਸੀਗਾ ਬਾਬਾ ਜੀ, ਮੈਨੂੰ ਉੱਥੇ ਨਾ ਛੱਡਿਆ ਕਰੋ, ਇਕੱਲਿਆਂ ਕਿੱਥੋਂ ਮੈਂ ਰਹਿ ਜਾਵਾਂਗਾ। ਮਹਾਰਾਜ ਜੀ ਦਾ ਸਾਥੀ ਸਤਿਗੁਰਾਂ ਨੂੰ ਦੁਬਾਰਾ ਆਣ ਕੇ ਫੇਰ ਮਿਲਿਆ।
ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਪਹਿਲੇ ਪਹਿਰ ਉੱਠ ਕੇ ਪਰਮਾਤਮਾ ਦੀ ਬੰਦਗੀ ਕਰਦੇ, ਕੀਰਤਨ ਕਰਦੇ, ਸੁਲਤਾਨਪੁਰ ਨਗਰ ਨੂੰ ਭਾਗ ਲੱਗੇ ਹੋਏ। ਇਧਰ ਬੇਬੇ ਨਾਨਕੀ ਆਪਣੇ ਭਰਾ ਨੂੰ ਜਵਾਨ ਹੁੰਦਿਆਂ ਤੱਕਦੀ ਪਈ ਹੈ ਤੇ ਫਿਕਰਮੰਦ ਹੋਈ ਪਈ ਵੀ ਮੇਰੇ ਭਰਾ ਦਾ ਹੁਣ ਵਿਆਹ ਕਰ ਦਿੱਤਾ ਜਾਵੇ, ਇਹ ਵੀ ਘਰ ਪਰਿਵਾਰ ਵਾਲਾ ਹੋ ਜਾਵੇ ਤੇ ਮੇਰੀ ਵੀ ਭਰਜਾਈ ਜਿਹੜੀ ਹੈ ਉਹ ਆਵੇਗੀ ਤੇ ਚੰਨ ਵਾਂਗੂ ਸਾਡਾ ਜਿਹੜਾ ਘਰ ਆ, ਵਿਹੜਾ ਜਿਹੜਾ ਆ, ਇਹ ਲਿਸ਼ਕਦਾ ਫਿਰੇਗਾ। ਇੱਕ ਭੈਣ ਨੂੰ ਬੜਾ ਚਾਅ ਹੁੰਦਾ ਭਰਾ ਦੇ ਵਿਆਹ ਦਾ। ਜਿੱਦਾਂ ਸਤਿਗੁਰੂ ਪਾਤਸ਼ਾਹ ਜੀ ਜਵਾਨ ਹੋਈ ਜਾ ਰਹੇ ਹਨ, ਬੇਬੇ ਨਾਨਕੀ ਆਪਣੇ ਭਰਾ ਦੇ ਰਿਸ਼ਤੇ ਦੀ ਗੱਲ ਆਪਣੇ ਪਤੀ ਪਰਮੇਸ਼ਵਰ ਦੇ ਕੰਨਾਂ 'ਚ ਪਾਉਂਦੀ ਰਹਿੰਦੀ ਹੈ। ਇੱਧਰ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਜਿਹੜੇ ਸਹੁਰਾ ਸਾਹਿਬ ਹਨ ਮੂਲ ਚੰਦ ਜੀ, ਉਹ ਪੱਖੋ ਕੇ ਰੰਧਾਵਿਆਂ ਦੇ ਵੀ ਪਟਵਾਰੀ ਹਨ। ਆਉਣਾ ਜਾਣਾ ਆਪਸ ਵਿੱਚ ਹੈ, ਆਪਸ ਵਿੱਚ ਇੱਕ ਦੂਜੇ ਦੇ ਨਾਲ ਸਾਂਝ ਹੈ। ਹੁਣ ਭਾਈਆ ਜੈ ਰਾਮ ਹੋਣੀ ਮੂਲ ਚੰਦ ਪਟਵਾਰੀ ਜਿਹੜਾ ਹੈ, ਇਹਨਾਂ ਦੇ ਨਾਲ ਗੱਲ ਕਰਦੇ ਹਨ। ਭਾਵੇਂ ਕਿ ਆਪ ਜੀ ਬੜੀ ਦੂਰ ਰਹਿੰਦੇ ਹਨ, ਆਪ ਜੀ ਦਾ ਨਗਰ ਜਿਹੜਾ ਹੈ ਬਟਾਲਾ, ਔਰ ਆਪ ਜੀ ਆਪਣੇ ਨਗਰ ਤੋਂ ਦੂਰ ਪੱਖੋ ਕੇ ਰੰਧਾਵੇ ਵਿਖੇ ਰਹਿੰਦੇ ਹਨ ਔਰ ਉੱਥੇ ਰਹਿ ਕੇ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਮਾਲ ਮਹਿਕਮੇ ਦੇ ਵਿੱਚ ਕਾਰਜ ਕਰਦੇ ਹੋਏ ਮੂਲ ਚੰਦ ਖੱਤਰੀ ਬੜੀ ਇਮਾਨਦਾਰੀ ਦੇ ਨਾਲ ਬੜੇ ਹਰਮਨ ਪਿਆਰੇ ਬਣ ਚੁੱਕੇ ਹਨ। ਭਾਈਆ ਜੈ ਰਾਮ ਜੀ ਕਹਿਣ ਲੱਗੇ ਕਿ ਸਾਡਾ ਆਪਣਾ ਹੀ ਹੈ ਮਹਾਰਾਜ ਜੀ। ਉਹਨਾਂ ਦੇ ਬਾਰੇ ਵਿੱਚ ਗੱਲ ਕਰਦੇ ਕਰਦੇ ਭਾਈਆ ਜੈ ਰਾਮ ਜੀ ਕਹਿੰਦੇ ਵੀ ਉਹਨਾਂ ਦਾ ਰਿਸ਼ਤਾ ਕਰਨਾ ਹੈ ਤੇ ਆਪ ਜੀ ਦੀ ਬੇਟੀ ਜਿਹੜੀ ਹੈ ਸਾਨੂੰ ਬੜੀ ਹੀ ਪਿਆਰੀ ਤੇ ਬੜੀ ਹੀ ਚੰਗੀ ਲੱਗਦੀ, ਬੜੀ ਹੀ ਆਗਿਆਕਾਰੀ ਹੈ। ਮੈਂ ਕਿੰਨੀ ਵਾਰੀ ਆਇਆ ਵਾਂ ਤੁਹਾਨੂੰ ਮਿਲਣ ਵਾਸਤੇ, ਬੜੇ ਲਾਇਕ ਸੁਭਾਅ ਦੀ ਬੱਚੀ ਹੈ। ਸੋ ਦੋਹਾਂ ਪਰਿਵਾਰਾਂ ਦੀ ਆਪਸੀ ਰਜਾਮੰਦੀ ਦੇ ਨਾਲ ਇਹ ਰਿਸ਼ਤਾ ਤੈਅ ਹੋ ਗਿਆ। ਹੁਣ ਪੁੱਤਰ ਦਾ ਰਿਸ਼ਤਾ ਤੈਅ ਹੋਇਆ ਹੈ। ਮਹਿਤਾ ਕਾਲੂ ਜੀ ਜਿਹੜੇ ਹਨ ਉਹ ਉਸ ਸਮੇਂ ਬੜੇ ਖੁਸ਼ ਹਨ। ਇੱਕ ਦਿਨ ਆਪਣੇ ਪੁੱਤਰ ਨੂੰ ਮਿਲਣ ਵਾਸਤੇ ਸੁਲਤਾਨਪੁਰ ਦੀ ਧਰਤੀ ਤੇ ਪਹੁੰਚਦੇ ਹਨ। ਥੋੜਾ ਸੁਭਾਅ ਜਿਹੜਾ ਹੈ, ਲਹਿਜਾ ਜਿਹੜਾ ਹੈ ਮਹਿਤਾ ਕਾਲੂ ਜੀ ਦਾ, ਥੋੜਾ ਗਰਮ ਸੁਭਾਅ ਦਾ ਹੋਣ ਕਰਕੇ ਆਵਾਜ਼ ਉੱਚੀ ਵਿੱਚ ਬੋਲਦੇ ਹਨ। ਪਿਤਾ ਦੀ ਹੈਸੀਅਤ ਦੇ ਨਾਲ ਹਮੇਸ਼ਾ ਹੀ ਗੁਰੂ ਨਾਨਕ ਸਾਹਿਬ ਮਹਾਰਾਜ ਹੋਣਾਂ ਨੂੰ ਉਹਨਾਂ ਨੇ ਇਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੁੱਤਰ, ਦੁਨੀਆਦਾਰੀ ਦੇ ਵਿੱਚ ਜਦੋਂ ਚੱਲਣਾ ਹੈ, ਬੜਾ ਸੋਚ ਕੇ, ਬੜਾ ਸਮਝ ਕੇ, ਬੜਾ ਵਿਚਾਰ ਕੇ, ਬੜੇ ਤਰੀਕੇ ਦੇ ਨਾਲ ਚੱਲਿਆ ਕਰ, ਘਾਟਾ ਨਾ ਪਵੇ ਕਿਸੇ ਗੱਲ ਦਾ। ਗੁਰੂ ਨਾਨਕ ਸਾਹਿਬ ਮਹਾਰਾਜ ਹੋਣਾਂ ਨੂੰ ਸੁਲਤਾਨਪੁਰ ਵਿਖੇ ਪਹੁੰਚ ਕੇ ਪਿਤਾ ਮਹਿਤਾ ਕਾਲੂ ਜੀ ਕਹਿੰਦੇ ਵੀ ਲਿਆ ਵੀ ਮੁੰਡਿਆ ਵਿਖਾ ਕੀ ਕੁਝ ਖੱਟਿਆ ਵਾ, ਕਿੰਨੇ ਕੁ ਪੈਸੇ ਜਮ੍ਹਾਂ ਕਰ ਲਏ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਵੀ ਉਦਾਂ ਤੇ ਬੜੀ ਰੌਣਕ ਆ, ਬੜੀ ਬਰਕਤ ਆ, ਪਰ ਜੇ ਤੁਸੀਂ ਮੈਨੂੰ ਕਹਿੰਦੇ ਹੋ ਵੀ ਮੈਂ ਕੁਝ ਜੋੜਿਆ ਵਾ, ਕੁਝ ਵਟਿਆ ਹੋਇਆ ਵਾ, ਕੁਝ ਜਮ੍ਹਾਂ ਕੀਤਾ, ਤੇ ਕਹਿੰਦੇ ਵੀ ਇਹ ਮੈਂ ਕੁਝ ਨਹੀਂ ਕੀਤਾ। ਤੇ ਪਿਤਾ ਮਹਿਤਾ ਕਾਲੂ ਜੀ ਕਹਿੰਦੇ ਵੀ ਤੈਨੂੰ ਚਾਹੀਦਾ ਸੀ ਮੁੰਡਿਆ, ਏਦਾਂ ਨਾ ਕਰਿਆ ਕਰ, ਪੈਸੇ ਜਮ੍ਹਾਂ ਕਰਿਆ ਕਰ, ਕੁਝ ਨਾ ਕੁਝ ਪੱਲੇ ਰੱਖਿਆ ਕਰ, ਤੇਰਾ ਹੁਣ ਵਿਆਹ ਸ਼ਾਦੀ ਵੀ ਕਰਨੀ ਹੈ, ਕਿਵੇਂ ਘਰ ਗ੍ਰਸਤੀ ਦਾ ਗੁਜ਼ਾਰਾ ਹੋਵੇਗਾ। ਸਾਹਮਣੇ ਬਾਬਾ ਮਰਦਾਨਾ ਜੀ ਨੂੰ ਤੱਕਿਆ, ਬਾਬਾ ਮਰਦਾਨਾ ਜੀ ਦੇ ਦੁਆਲੇ ਹੋ ਗਏ। ਪਿਤਾ ਮਹਿਤਾ ਕਾਲੂ ਜੀ ਕਹਿੰਦੇ ਵੀ ਤੂੰ ਵੀ ਇੱਥੇ ਆ ਗਿਆ, ਘੱਟੋ ਘੱਟ ਮੁੰਡੇ ਨੂੰ ਸਮਝਾ ਤੇ ਦਿੰਦਾ ਵੀ ਤੂੰ ਇਹਦਾ ਯਾਰ ਦੋਸਤ ਹੈ, ਤੂੰ ਘੱਟੋ ਘੱਟ ਸਮਝਾ ਤੇ ਦਿੰਦਾ ਇਹਨਾਂ ਨੂੰ ਵੀ ਥੋੜੇ ਬਹੁਤ ਆਪਣੇ ਕੋਲੇ ਪੈਸੇ ਜਮ੍ਹਾਂ ਕਰਕੇ ਰੱਖ, ਕੱਲ ਨੂੰ ਪਰਿਵਾਰ ਵਧੇਗਾ, ਉਹਦਾ ਕਿੱਦਾਂ ਗੁਜ਼ਾਰਾ ਹੋਵੇਗਾ। ਤੇ ਬਾਬਾ ਨਾਨਕ ਜੀ ਕਹਿਣ ਲੱਗੇ, ਕੋਈ ਗੱਲ ਨਹੀਂ ਪਿਤਾ ਜੀ, ਸਾਰਾ ਕੁਝ ਹੋ ਜਾਵੇਗਾ। ਨਾਰਾਜ਼ ਜਿਹੇ ਮਨ ਦੇ ਨਾਲ ਪਿਤਾ ਮਹਿਤਾ ਕਾਲੂ ਜੀ ਵਾਪਸ ਚਲੇ ਜਾਂਦੇ ਹਨ। ਦੋਹਾਂ ਪਰਿਵਾਰਾਂ ਦੀ ਆਪਸੀ ਸਹਿਮਤੀ ਹੁੰਦੀ ਹੈ। ਬਰਾਤ ਦਾ ਢੁਕਾ ਜਿਹੜਾ ਹੈ ਉਹ ਦਿਨ ਮੁਕਰਰ ਕਰ ਲਿਆ ਜਾਂਦਾ। ਸਤਿਗੁਰੂ ਪਾਤਸ਼ਾਹ ਜੀ ਦੇ ਨਾਨਕੇ ਪਰਿਵਾਰ, ਦਾਦਕੇ ਪਰਿਵਾਰ ਸਾਰੇ ਇਕੱਠੇ ਹੋ ਕੇ ਸੁਲਤਾਨਪੁਰ ਵਿਖੇ ਪਹੁੰਚਦੇ ਹਨ। ਬਾਬਾ ਮਰਦਾਨਾ ਜੀ ਵੀ ਬਰਾਤ ਦੇ ਵਿੱਚ ਸ਼ਾਮਲ ਹੁੰਦੇ ਹਨ। ਤਿੰਨ ਅਸਥਾਨ ਹਨ ਬਟਾਲੇ ਵਿਖੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਚੜ੍ਹਦੀ ਕਲਾ ਦੇ ਨਾਲ। ਸਤਿਗੁਰੂ ਪਾਤਸ਼ਾਹ ਜੀ ਜਿੱਥੇ ਅੱਜ ਗੁਰਦੁਆਰਾ ਕੰਧ ਸਾਹਿਬ ਹੈ ਉੱਥੇ ਬੈਠੇ ਹੋਏ ਹਨ ਮਹਾਰਾਜ। ਸੁਲਤਾਨਪੁਰ ਤੋਂ ਬਰਾਤ ਚੱਲਦੀ ਹੈ, ਸ਼ਬਦ ਕੀਰਤਨ ਹੁੰਦਾ ਪਿਆ ਹੈ, ਸੰਗਤਾਂ ਪਹੁੰਚਦੀਆਂ ਹਨ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਜਦੋਂ ਆਨੰਦ ਕਾਰਜ ਹੋਣਾ ਹੈ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਉਹੀ ਕੌਤਕ ਵਰਤਿਆ ਜਿਹੜਾ ਮਹਾਰਾਜ ਪਾਤਸ਼ਾਹ ਜੀ ਨੇ ਜਨੇਊ ਦੀ ਰਸਮ ਅਦਾ ਕਰਨ ਵੇਲੇ ਵਰਤਿਆ ਸੀ। ਗੁਰੂ ਨਾਨਕ ਮਹਾਰਾਜ ਪਾਤਸ਼ਾਹ ਜੀ ਦਾ ਇੱਕ ਤਰੀਕਾ ਰਿਹਾ ਹੈ, ਕੋਈ ਵੀ ਗੱਲ ਕਰਨੀ ਹੁੰਦੀ ਸੀ ਨਾ ਪਾਤਸ਼ਾਹ ਜੀ ਨੇ ਪਹਿਲਾਂ ਲੋਕ ਇਕੱਠੇ ਹੋ ਲੈਣ ਦਿੰਦੇ ਸਨ, ਫਿਰ ਮਹਾਰਾਜ ਆਪਣੀ ਗੱਲ ਰੱਖਦੇ ਸਨ ਸਤਿਗੁਰੂ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਸਾਫ਼ ਕਿਹਾ ਕਿ ਭਾਈ ਆਪਾਂ ਇਹ ਅਗਨੀ ਦੇ ਦੁਆਲੇ ਫੇਰੇ ਨਹੀਂ ਲਵਾਂਗੇ। ਅਗਨੀ ਦੇ ਦੁਆਲੇ ਕਾਹਦੇ ਲਈ ਕਹਿੰਦੇ ਮਹਾਰਾਜ ਮੈਂ ਫੇਰੇ ਲੈਣੇ? ਮਹਾਰਾਜ ਜੀ ਕਹਿੰਦੇ ਵੀ ਮੈਂ ਤੇ ਦੇਖੋ ਉਹ ਜਦੋਂ ਜਨੇਊ ਦੀ ਰਸਮ ਅਦਾ ਕਰਨ ਲੱਗੇ ਸੀ, ਮੈਂ ਤੇ ਉਦੋਂ ਵੀ ਕਿਹਾ ਸੀਗਾ ਵੀ ਦਇਆ ਕਪਾਹ ਸੰਤੋਖ ਸੁਤ ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਹੈ ਤਾਂ ਪਾਂਡੇ ਘੱਤ। ਮਹਾਰਾਜ ਜੀ ਕਹਿੰਦੇ ਵੀ ਜੇ ਮੈਂ ਤਾਂ ਕਿਹਾ ਸੀਗਾ ਕਿ ਜੇ ਤੁਹਾਡੇ ਕੋਲ ਇਹ ਜਨੇਊ ਹੈਗਾ ਤੇ ਮੈਨੂੰ ਦੇ ਦਿਓ, ਜੇ ਨਹੀਂ ਹੈਗਾ ਤੇ ਰਹਿਣ ਦਿਓ। ਤੇ ਤੁਸੀਂ ਹੁਣ ਫੇਰ ਅੱਗ ਦੇ ਦੁਆਲੇ ਕਹਿੰਦੇ ਜੀ ਫੇਰੇ ਕਰਵਾਉਣੇ ਚਾਹੁੰਦੇ ਹੋ, ਇਹ ਬੇਦੀ ਵਾਲਾ ਕੰਮ ਮਹਾਰਾਜ ਜੀ ਕਹਿੰਦੇ ਮੈਂ ਨਹੀਂ ਕਰਨਾ।
ਤੇ ਹੁਣ ਪਰਿਵਾਰਕ ਰਿਸ਼ਤੇ ਨਾਤੇ ਜਿਹੜੇ ਸਨ ਉਹ ਜੋੜਨ ਲੱਗਿਆਂ ਹਮੇਸ਼ਾ ਇਹ ਗੱਲ ਦਾ ਫਿਕਰ ਬਣਿਆ ਰਹਿੰਦਾ ਵੀ ਜਿੱਧਰ ਸਾਡੀ ਧੀ ਨੇ ਜਾਣਾ ਹੈ ਨਾ, ਉਹ ਪਰਿਵਾਰ ਚੰਗਾ ਹੋਵੇ, ਉਹ ਮਿਲਣਸਾਰ ਹੋਵੇ, ਉਹ ਵਧੀਆ ਤਰੀਕੇ ਦੇ ਨਾਲ ਸਮਾਜ ਵਿੱਚ ਵਿਚਰਨ ਵਾਲੇ ਹੋਣ। ਕੁਝ ਬਜ਼ੁਰਗਾਂ ਵੱਲੋਂ ਸਲਾਹ ਕੀਤੀ ਗਈ, ਕੁਝ ਜਜਮਾਨ ਜਿਹੜੇ ਆਏ ਸਨ ਉਹਨਾਂ ਦੇ ਵੱਲੋਂ ਫਿਰ ਇਹ ਗੱਲ ਕਹਿਣੀ ਸ਼ੁਰੂ ਕੀਤੀ ਵੀ ਤੁਹਾਨੂੰ ਕਿਹਾ ਸੀ ਨਾ ਇਹ ਮੁੰਡਾ ਉਹੀ ਆ, ਉਹਨੇ ਉੱਥੇ ਵੀ ਇਦਾਂ ਕੀਤਾ ਸੀ ਜਦੋਂ ਜਨੇਊ ਦੀ ਰਸਮ ਅਦਾ ਕਰਨ ਲੱਗੇ ਸਨ, ਪਤਾ ਨਹੀਂ ਇਹ ਕੀ ਕਰਦਾ। ਕੁਝ ਲੋਕਾਂ ਵੱਲੋਂ ਇਹ ਗੱਲ ਕਹੀ ਗਈ ਵੀ ਉਹ ਜਿਹੜੀ ਕੰਧ ਆ ਨਾ, ਉਸ ਕੰਧ ਦੇ ਕੋਲੇ ਮਹਾਰਾਜ ਜੀ ਨੂੰ ਲਿਜਾ ਕੇ ਬਿਠਾ ਦਿੰਨੇ ਆ, ਧੱਕਾ ਦੇ ਦਾਂਗੇ ਤੇ ਆਪਣੇ ਆਪ ਕਹਿ ਦਾਂਗੇ ਜੀ ਦੇਖੋ ਇਹਨੇ ਪਰਮਾਤਮਾ ਦੇ, ਰੱਬ ਦੇ ਹੁਕਮ ਦੀ ਉਲੰਘਣਾ ਕੀਤੀ ਹੈ ਤੇ ਪਰਮਾਤਮਾ ਦੀ ਇੱਕ ਕਰੋਪੀ ਦਾ ਸ਼ਿਕਾਰ ਹੋ ਗਿਆ। ਜਜਮਾਨਾਂ ਨੂੰ ਤੇ ਪਹਿਲਾਂ ਹੀ ਸੀ ਨਾ ਆਪਣਾ ਵੀ ਅਸੀਂ ਕੁਝ ਨਾ ਕੁਝ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਪੁਰੋਹਿਤ ਜਿਹੜੇ ਸਨ ਉਹ ਚਾਹੁੰਦੇ ਸਨ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਹੋਣਾਂ ਨੂੰ ਨੀਵਿਆਂ ਕੀਤਾ ਜਾਵੇ। ਤੇ ਕੰਧ ਦੇ ਲਾਗੇ ਲਿਜਾ ਕੇ ਬਿਠਾਤਾ। ਇੱਕ ਬਜ਼ੁਰਗ ਮਾਂ ਆਈ, ਕਹਿੰਦੀ ਕਿ ਲਾੜਾ ਆ ਤੂੰ ਲੱਗਦੇ। ਕਹਿੰਦੀ ਕਿ ਪੁੱਤਰਾ, ਇਹ ਕੰਧ ਦੇ ਨਾਲ ਨਾ ਬੈਠ, ਇਹ ਕੰਧ ਤੇ ਡਿੱਗਣ ਵਾਲੀ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਕਿਹਾ ਤੇ ਪਾਤਸ਼ਾਹ ਨੇ ਕਿਹਾ ਵੀ ਮਾਂ, ਇਹ ਕੰਧ ਤੇ ਜੁੱਗਾਂ ਜੁੱਗਾਂ ਤੱਕਰ ਏਦਾਂ ਹੀ ਖੜੀ ਰਹੇਗੀ, ਬੇਫਿਕਰੀ ਹੋ ਜਾ। ਤੇ ਭਾਈਆ ਜੈ ਰਾਮ ਜੀ ਉਹ ਵੀ ਨਾਰਾਜ਼ ਵੀ ਵੇਖੋ ਕੀ ਕਰਦਾ ਪਿਆ ਵਾ ਮੁੰਡਾ। ਤੇ ਇਧਰੋਂ ਪਿਤਾ ਮਹਿਤਾ ਕਾਲੂ ਜੀ ਇਹ ਵੀ ਨਾਰਾਜ਼। ਤੇ ਫਿਰ ਆਪਸ ਵਿੱਚ ਬਜ਼ੁਰਗਾਂ ਨੇ ਸਲਾਹ ਕੀਤੀ ਵੀ ਕਹਿਣ ਲੱਗੇ ਵੀ ਪੁੱਛ ਲਓ ਮੁੰਡਿਆਂ ਨੂੰ ਕੀ ਚਾਹੁੰਦੇ ਨੇ, ਵੀ ਕੀ ਇਹਦਾ ਇਰਾਦਾ ਵਾ, ਪੁੱਛ ਲਵੋ। ਮਹਿਤਾ ਕਾਲੂ ਜੀ ਕਹਿੰਦੇ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿਣ ਲੱਗੇ ਵੀ ਭੈ ਵਿੱਚ ਪਵਨ ਵਹਿ ਸਦ ਵਾਉ। ਕਹਿਣ ਲੱਗੇ ਵੀ ਇਹ ਚੀਜ਼ਾਂ ਤੇ ਦੇਖੋ ਨਾ ਪਰਮਾਤਮਾ ਦੇ ਹੁਕਮ ਦੇ ਵਿੱਚ ਹਨ, ਇਹ ਤੇ ਆਪ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣੇ ਚਾਹੁੰਦੇ ਨੇ, ਭੈ ਵਿੱਚ ਅਗਨ ਕੱਢੇ ਵੇਗਾਰ। ਕਹਿਣ ਲੱਗੇ ਸਾਰੀ ਚੀਜ਼ ਤਾਂ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲਦੀ ਪਈ ਹੈ, ਤੇ ਕਿਉਂ ਨਾ ਆਪਾਂ ਉਸ ਅਕਾਲ ਪੁਰਖ ਨੂੰ ਸਾਹਮਣੇ ਰੱਖ ਕੇ ਇਹ ਸ਼ੁਭ ਕਾਰਜ ਕਰ ਲਈਏ। ਮਹਾਰਾਜ ਹੋਣਾਂ ਨੇ ਜਿਸ ਕੰਧ ਦੇ ਕੋਲੇ ਗੁਰੂ ਨਾਨਕ ਸਾਹਿਬ ਜੀ ਬੈਠੇ ਸਨ ਨਾ, ਸ਼ਹਿਨਸ਼ਾਹ ਜੀ ਨੇ ਉੱਥੋਂ ਫਿਰ ਮੂਲ ਮੰਤਰ ਦਾ ਪਾਠ ਲਿਖ ਕੇ ਦਿੱਤਾ। ਪਾਤਸ਼ਾਹ ਜੀ ਕਹਿੰਦੇ ਵੀ ਆ ਲਓ ਮੂਲ ਮੰਤਰ ਦਾ ਪਾਠ। ਬਾਬਾ ਮਰਦਾਨਾ ਜੀ ਨੂੰ ਕਿਹਾ ਵੀ ਤੁਸੀਂ ਚਲੋ ਉੱਚੀ ਆਵਾਜ਼ ਵਿੱਚ ਉਚਾਰਿਓ ਤੇ ਅਸੀਂ ਫਿਰ ਪਰਕਰਮਾ ਕਰਾਂਗੇ। ਤੇ ਇਦਾਂ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਆਨੰਦ ਕਾਰਜ ਜਿਹੜਾ ਵਾ ਉਹ ਸੰਪੂਰਨ ਹੋਇਆ। ਮਹਾਰਾਜ ਨੇ ਕਿਹਾ ਨਾ ਵੀ ਅਸੀਂ ਉਹ ਕੰਮ ਨਹੀਂ ਕਰਾਂਗੇ ਜਿਹਦੇ ਵਿੱਚ ਪਰਮਾਤਮਾ ਦੇ ਸਾਹਿਬ ਦੇ ਸਿਧਾਂਤ ਦੀ ਉਲੰਘਣਾ ਕੀਤੀ ਜਾਵੇ। ਮੂਲ ਮੰਤਰ ਸਾਹਿਬ ਦਾ ਪਾਠ ਕੀਤਾ ਗਿਆ, ਸਤਿਗੁਰੂ ਪਾਤਸ਼ਾਹ ਜੀ ਦੀਆਂ ਲਾਵਾਂ ਜਿਹੜੀਆਂ ਸਨ ਉਹ ਕੰਪਲੀਟ ਹੋ ਗਈਆਂ। ਅੱਜ ਵੇਖੋ ਨਾ ਸਾਡਾ ਹਾਲ ਕੀ ਹੈ। ਆ ਪਿੱਛੇ ਥੋੜਾ ਸਮਾਂ ਪਹਿਲਾਂ ਦੀ ਵੀਡੀਓ ਇੱਕ ਆਈ, ਸਮੁੰਦਰ ਦੇ ਕੰਢੇ ਆਨੰਦ ਕਾਰਜ ਹੋਇਆ।
ਸਮੁੰਦਰ ਦੇ ਕੰਢੇ ਨਾ, ਵਿਦੇਸ਼ ਦੀ ਇਹ ਵੀਡੀਓ ਆ, ਆਨੰਦ ਕਾਰਜ ਹੋਇਆ, ਸੇਮ ਉਹੋ ਜਿਹੀਆਂ ਪੱਗਾਂ ਸਾਰੇ ਪਰਿਵਾਰ ਨੇ ਬੰਨ੍ਹੀਆਂ, ਉਹੋ ਜਿਹੇ ਮਹਾਰਾਜ ਨੂੰ ਰੁਮਾਲਾ ਸਾਹਿਬ ਭੇਟ ਕੀਤਾ, ਉਹੋ ਜਿਹੇ ਗ੍ਰੰਥੀ ਸਾਹਿਬ ਨੂੰ ਕਹਿੰਦੇ ਵੀ ਤੁਸੀਂ ਵੀ ਪੱਗ ਇਹੋ ਜਿਹੀ ਬੰਨ੍ਹ ਲਿਓ। ਰਾਗੀ ਸਿੰਘਾਂ ਨੂੰ ਵੀ ਉਹਨਾਂ ਨੇ ਹਦਾਇਤ ਕਰ ਦਿੱਤੀ ਵੀ ਤੁਸੀਂ ਵੀ ਇਹੋ ਜਿਹੀ ਪੱਗ ਬੰਨ੍ਹਿਓ। ਅਸੀਂ ਤੇ ਮਹਾਰਾਜ ਪਾਤਸ਼ਾਹ ਜੀ ਦੀ ਬਰਾਬਰੀ ਕਰਨ ਬਾਰੇ ਸੋਚ ਲਿਆ ਵੀ ਚਾਰ ਪੈਸੇ ਕੀ ਆ ਗਏ, ਚਾਰ ਛਿੱਲੜ ਆ ਗਏ, ਤੇ ਸਿਧਾਂਤ ਨੂੰ ਹੀ ਤਬਦੀਲ ਕਰਨਾ ਸ਼ੁਰੂ ਕਰ ਦਿੱਤਾ। ਜਿਸ ਗ੍ਰੰਥੀ ਸਿੰਘ ਨੇ, ਜਿਹਨੂੰ ਆਪਾਂ ਗੁਰੂ ਕਾ ਵਜ਼ੀਰ ਕਹਿੰਦੇ ਆ, ਉਹਦੇ ਕੋਲ ਤੇ ਆਪਾਂ ਪੁੱਛਣਾ ਸੀ ਨਾ ਵੀ ਭਾਈ ਸਾਹਿਬ ਸਾਨੂੰ ਸਿਧਾਂਤ ਬਾਰੇ ਦੱਸ ਦਿਓ, ਉਹਨੂੰ ਤੇ ਕਰ ਦਿੰਦੇ ਆਪਾਂ ਪਰਾਂ ਵੀ ਚੁੱਪ ਕਰਕੇ ਬੈਠਾ ਰਹਿ ਤੂੰ, 10-15 ਹਜ਼ਾਰ ਜਿਹੜੀ ਤਨਖਾਹ ਲੈਣੀ ਲੈ, ਨਹੀਂ ਤੇ ਤੇਰਾ ਅਸੀਂ ਫਿਰ ਚੁਕਵਾ ਦੇਣਾ ਵਾ ਇੱਥੋਂ ਸਮਾਨ, ਫਿਰ ਲੱਭਦਾ ਫਿਰੇਂਗਾ ਨਵੀਂ ਥਾਂ। ਅੱਜ ਕੱਲ੍ਹ ਉਹ ਜੋ ਆ ਗਏ ਨਾ ਵੈਡਿੰਗ ਪਲੈਨਰ, ਉਹ ਲੱਖਾਂ ਰੁਪਏ ਤੁਹਾਡੇ ਕੋਲੋਂ ਲੈ ਕੇ ਜਾਂਦੇ ਨੇ। ਫਿਰ ਉਹ ਕਹਿੰਦੇ ਵੀ ਅਸੀਂ ਦੱਸਾਂਗੇ ਤੁਹਾਨੂੰ ਲੋਕੇਸ਼ਨ, ਕਿੱਦਾਂ ਤੁਰ ਕੇ ਆਉਣਾ, ਕਿੱਥੇ ਆਨੰਦ ਕਾਰਜ ਹੋਣਾ, ਕਿਵੇਂ ਤੁਸੀਂ ਲਾਵਾਂ ਲੈਣੀਆਂ। ਉਹ ਫਿਰ ਵੇਖੋ ਨਾ, ਹੁਣ ਅਸੀਂ ਜਿੱਦਾਂ ਦੇ ਅਸੀਂ ਹੋ ਗਏ, ਚਾਰ ਛਿੱਲੜ ਆ ਗਏ ਸਾਡੇ ਕੋਲੇ, ਉਹ ਫਿਰ ਮਹਾਰਾਜ ਦੇ ਸਿਧਾਂਤ ਦੇ ਨਾਲ ਵੀ ਆਪਾਂ ਖਿਲਵਾੜ ਕਰਨਾ ਆਰੰਭ ਕਰ ਦਿੱਤਾ। ਤੇ ਸਤਿਗੁਰੂ ਪਾਤਸ਼ਾਹ ਸ਼ਹਿਨਸ਼ਾਹ ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਸਦਾ ਰੱਬ ਦੀ ਰਜ਼ਾ ਦੇ ਵਿੱਚ ਰਹਿ ਕੇ ਆਪ ਹੁਕਮ ਦੀ ਪਾਲਣਾ ਕੀਤੀ ਤੇ ਕੁੱਲ ਮਨੁੱਖਤਾ ਨੂੰ ਹੁਕਮ ਦੀ ਪਾਲਣਾ ਕਰਨ ਦੀ ਵੀ ਤਾਕੀਦ ਕੀਤੀ। ਸੋ ਇਦਾਂ ਕਰਕੇ ਭਾਈਆ ਜੈ ਰਾਮ ਜੀ ਹੋਣੀ, ਬੇਬੇ ਨਾਨਕੀ ਜੀ ਹੋਣੀ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਵਿਚੋਲੇ ਬਣਦੇ ਹਨ। ਰਾਏ ਬੁਲਾਰ ਖਾਨ ਜੋ ਹੈ, ਉਹ ਬੇਬੇ ਨਾਨਕੀ ਜੀ ਦਾ ਵਿਚੋਲਾ ਹੈ। ਸੋ ਇਦਾਂ ਕਰਕੇ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਜਿਹੜਾ ਵਿਆਹ ਪੁਰਬ ਹੈ, ਉਹ ਕੰਪਲੀਟ ਹੋ ਜਾਂਦਾ ਹੈ। ਆਓ ਆਪਾਂ ਵੀ ਮਹਾਰਾਜ ਦੇ ਚਰਨਾਂ ਨਾਲ ਜੁੜੀਏ, ਸਦਾ ਉਹ ਕੰਮ ਕਰੀਏ ਜਿਹੜਾ ਸਿਧਾਂਤਕ ਤੌਰ ਤੇ ਗੁਰੂ ਪਾਤਸ਼ਾਹ ਨੂੰ ਚੰਗਾ ਲੱਗਦਾ ਹੈ। ਅੱਜ ਅਸੀਂ ਸਿਧਾਂਤ ਦੀਆਂ ਧੱਜੀਆਂ ਉਡਾ ਦਿੰਦੇ ਹਾਂ। ਅੰਮ੍ਰਿਤ ਵੇਲੇ ਆਨੰਦ ਕਾਰਜ ਕਰਨ ਦੀ ਬਜਾਏ 3-3, 4-4 ਵੱਜ ਜਾਂਦੇ ਆ। ਅਸੀਂ ਖੁਦ, ਮੈਂ ਤਾਂ ਹੈਰਾਨ ਰਹਿ ਜਾਂਦਾ ਵੀ ਜਦੋਂ ਅਸੀਂ ਆਨੰਦ ਕਾਰਜ ਬੁੱਕ ਕਰਦੇ ਹਾਂ ਨਾ, ਤੇ ਪਰਿਵਾਰ ਨੂੰ ਪਹਿਲਾਂ ਇਹ ਕਹਿ ਦਈਦਾ ਕਿ ਬੇਨਤੀ ਹੈ ਜੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਕਿ ਕਿਰਪਾ ਕਰਿਓ, ਸਹੀ ਸਮੇਂ ਤੇ ਪਹੁੰਚ ਜਾਇਓ। ਹੈਰਾਨੀ ਹੁੰਦੀ ਹੈ ਵੀ 2-2, 3-3 ਵਜੇ ਬਰਾਤ ਦਾ ਢੁਕਾ ਹੁੰਦਾ। ਹਰ ਇੱਕ ਚੀਜ਼ ਦਾ ਇੱਕ ਸਮਾਂ ਆ। ਸਮੇਂ ਦਾ ਭਾਵ ਹੈ ਵੀ ਇੱਕ ਚੀਜ਼ ਨੂੰ ਕਿਸੇ ਤਰੀਕੇ ਦੇ ਨਾਲ ਕੀਤਾ ਜਾਵੇ। ਫਿਰ ਜਿਹੋ ਜਿਹੇ ਅਸੀਂ ਹੋ ਗਏ, ਉਹੋ ਜਿਹੇ ਅੱਜ ਕੱਲ੍ਹ ਸਾਡੇ ਵਿਆਹ ਸ਼ਾਦੀਆਂ ਨਿਭਦੇ ਨੇ। ਆਓ ਬਾਬਾ ਨਾਨਕ ਜੀ ਦੇ ਕੋਲੋਂ ਸਿੱਖਿਆ ਲਈਏ ਤੇ ਪਾਤਸ਼ਾਹ ਜੀ ਦੇ ਗੁਣ ਗਾ ਕੇ ਜ਼ਿੰਦਗੀ ਜਿਹੜੀ ਹੈ ਸੋਹਣੇ ਤਰੀਕੇ ਨਾਲ ਬਤੀਤ ਕਰੀਏ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।